ਬਰਸਾਤ ਦੇ ਮੌਸਮ ਕਾਰਨ ਜਿੱਥੇ ਮਾਈਨਿੰਗ ਵਿਭਾਗ ਵੱਲੋਂ ਮਾਈਨਿੰਗ ਤੇ ਮੁਕੰਮਲ ਪਾਬੰਦੀ ਲਗਾਈ ਹੋਈ ਹੈ, ਉੱਥੇ ਹੀ ਪਠਾਨਕੋਟ ਦੇ ਨਾਲ ਲੱਗਦੇ ਜੰਮੂ ਕਸ਼ਮੀਰ ਅਤੇ ਹਿਮਾਚਲ ਬਿਨਾਂ ਦਸਤਾਵੇਜ਼ਾਂ ਤੋਂ ਰੇਤਾ ਬਜਰੀ ਦਾ ਨਾਜਾਇਜ਼ ਧੰਦਾ ਲਗਾਤਾਰ ਜਾਰੀ, ਜਿਸ ਦੇ ਤਹਿਤ ਪਠਾਨਕੋਟ ਵਿੱਚ ਮਾਈਨਿੰਗ ਵਿਭਾਗ ਵੱਲੋਂ ਵੱਡੀ ਕਾਰਵਾਈ ਕਰਦਿਆਂ ਰੇਤ ਅਤੇ ਬਜਰੀ ਨਾਲ ਭਰੇ ਨੌ ਵਾਹਨ ਜ਼ਬਤ ਕੀਤੇ ਗਏ ਨੇ ਤੇ ਜੋ ਕਿ ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਪੰਜਾਬ ਵਿੱਚ ਦਾਖਲ ਹੋਏ ਸਨ ਅਤੇ ਬਜਰੀ ਦੇ ਦਸਤਾਵੇਜ਼ ਪੂਰੇ ਨਾ ਪਾਏ ਜਾਣ ਕਾਰਨ ਜ਼ਬਤ ਕਰ ਲਏ ਗਏ ਨੇ, ਜਿਸ ਤਹਿਤ ਮਾਈਨਿੰਗ ਵਿਭਾਗ ਨੇ ਕਾਰਵਾਈ ਕਰਦਿਆਂ ਲੱਖਾਂ ਰੁਪਏ ਦਾ ਜੁਰਮਾਨਾ ਲਗਾਇਆ ਹੈ। ਤੇ ਇਸ ਬਾਰੇ ਜਾਣਕਾਰੀ ਦਿੰਦਿਆਂ ਮਾਈਨਿੰਗ ਵਿਭਾਗ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਸਰਕਾਰੀ ਨਿਯਮਾਂ ਅਨੁਸਾਰ ਹਰੇਕ ਵਾਹਨ ਤੋਂ 2 ਲੱਖ ਰੁਪਏ ਦਾ ਜੁਰਮਾਨਾ ਵਸੂਲਿਆ ਜਾਵੇਗਾ। ਨੌ ਵਾਹਨਾਂ ਤੋਂ ਕੁੱਲ 18 ਲੱਖ ਰੁਪਏ ਜੁਰਮਾਨਾ ਵਸੂਲਿਆ ਜਾਵੇਗਾ ਤੇ ਟਰੈਕਟਰ ਟਰਾਲੀ ਤੋਂ 1 ਲੱਖ ਰੁਪਏ ਦੀ ਵਸੂਲੀ ਕਰਕੇ ਸਰਕਾਰ ਦੇ ਖਾਤੇ ਵਿੱਚ ਜਾਵੇਗੀ। ਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਹੈ ਮਾਈਨਿੰਗ ਵਿਭਾਗ ਦੇ ਅਫਸਰ ਆਕਾਸ਼ ਅਗਰਵਾਲ ਨੇ, ਆਓ ਦੇਖਦੇ ਹਾਂ।
ਸਾਡੇ ਵੱਲੋਂ ਅੱਠ ਗੱਡੀਆਂ ਕੌਂਤਰਪੁਰ ਫੜੀਆਂ ਗਈਆਂ ਨੇ, ਇੱਕ ਗੱਡੀ ਮਾਧੋਪੁਰ ਫੜੀ ਗਈ ਹੈ, ਇੱਕ ਟਰੈਕਟਰ ਟਰਾਲੀ ਉਧਰ ਧਾਰ ਕੰਨੀ ਫੜਿਆ ਗਿਆ। ਟੋਟਲ 10 ਵਹੀਕਲਸ ਬਾਉਂਡ ਹੋਏ ਨੇ। 10 ਵਹੀਕਲ ਦਾ ਅਰਾਊਂਡ ਪਰ ਗੱਡੀ 2 ਲੱਖ ਰੁਪਇਆ, ਪਰ ਟਰਾਲੀ 1 ਲੱਖ ਰੁਪਇਆ ਚਲਾਨ ਜੁਰਮਾਨਾ ਪਵੇਗਾ। ਦਾ ਮੰਨ ਕੇ ਚਲੋ 18 ਲੱਖ ਰੁਪਇਆ ਹੋ ਗਿਆ ਤੇ ਇੱਕ 18 ਪਲੱਸ 1, 19 ਕੁ ਲੱਖ ਰੁਪਇਆ ਸਰਕਾਰ ਦੇ ਰੈਵਨਿਊ ਐਜ਼ ਜੁਰਮਾਨਾ ਜਾਏਗਾ ਉਹਨਾਂ ਦੇ ਖਾਤੇ। ਨਹੀਂ, ਕਾਗਜ਼ ਆਪਦੇ ਕੰਪਲੀਟ ਲੈ ਕੇ ਆਉਣ, ਰਾਇਲਟੀ ਪੇਡ ਡਾਕੂਮੈਂਟਸ ਨਾਲ ਹੋਣ ਉਹਨਾਂ ਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। They are most welcome, they can enter the Punjab, but with the legal documents they can enter.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।